ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਅੱਜ ਮੈਂ ਆਪਣੇ Punjab ਵਾਸੀਆਂ ਨੂੰ, ਲੁਧਿਆਣਾ ਵਾਸੀਆਂ ਨੂੰ ਤੇ ਆਪਣੀ ਵਾਰਡ ਨੰਬਰ 91 ਦੇ ਪਰਿਵਾਰਾਂ ਨੂੰ ਆਪਣੇ ਵੱਲੋਂ ਤੇ ਖਾਸ ਤੌਰ ਤੇ ਆਪਣੀ ਪਾਰਟੀ Aam Aadmi Party ਵੱਲੋਂ ਤੇ ਹਲਕਾ ਨਾਰਥ MLA Chaudhary Madan Lal Bagga ਜੀ ਵੱਲੋਂ ਸਾਰੇ ਪਰਿਵਾਰਾਂ ਨੂੰ, ਦੇਸ਼ ਵਾਸੀਆਂ ਨੂੰ 15 ਅਗਸਤ ਦੇ ਦਿਹਾੜੇ ਦੀ ਮੈਂ ਲੱਖ ਲੱਖ ਵਧਾਈ ਦੇਂਦਾ ਹਾਂ। ਤੇ ਇਸ ਦੇ ਨਾਲ ਨਾਲ ਉਸ ਪਰਮਾਤਮਾ ਅੱਗੇ ਮੈਂ ਅਰਦਾਸ ਕਰਦਾ ਹਾਂ ਕਿ ਸਾਰੇ ਪਰਿਵਾਰ ਹੱਸਦੇ ਵਸਦੇ ਰਹਿਣ ਤੇ ਦਿਨ ਦੁਗਣੀ ਰਾਤ ਤੋਂ ਚੌਗੁਣੀ ਤਰੱਕੀ ਵੀ ਕਰਨ। ਤੇ ਮੈਂ ਇਸ ਦੇ ਨਾਲ ਦੱਸਣਾ ਚਾਹੁੰਦਾ ਹਾਂ ਕਿ ਸਾਡੀ ਜਿਹੜੀ ਸਰਕਾਰ Aam Aadmi Party ਸਰਕਾਰ ਹੈ, ਉਹਨੂੰ ਆਏ ਨੂੰ ਹਲੇ ਸਿਰਫ 1.5 ਸਾਲ ਹੀ ਹੋਏ ਹੈ ਤੇ ਜਿਹੜੇ ਵਿਕਾਸ ਦੇ ਕੰਮ ਚੱਲ ਰਹੇ ਨੇ ਉਹ ਤੁਸੀਂ ਪੂਰੇ ਨਾਰਥ 'ਚ ਦੇਖ ਸਕਦੇ ਹੋ। 16 ਦੀ 16 ਵਾਰਡਾਂ ਵਿੱਚ ਸਾਡੇ MLA ਮਾਣਯੋਗ ਬੱਗਾ ਜੀ ਆਪ ਵਿਸ਼ੇਸ਼ ਤੌਰ 'ਤੇ ਹਰ ਵਾਰਡ ਦੇ ਵਿੱਚ ਜਾ ਕੇ ਰੋਜ਼ ਕੋਈ ਨਾ ਕੋਈ ਉਦਘਾਟਨ ਕਰਦੇ ਨੇ, ਵਿਕਾਸ ਦਾ ਕੰਮ ਕਰਾ ਰਹੇ ਨੇ। ਇਸ ਦੇ ਨਾਲ ਨਾਲ ਉਹਨਾਂ ਨੇ ਆਪਣੇ ਹਰ ਵਾਰਡ ਦੇ ਵਿੱਚ ਵਲੰਟੀਅਰਾਂ ਨੂੰ ਵੀ ਪਾਵਰ ਦਿੱਤੀ ਹੈ ਕਿ ਕਿਸੇ ਗਰੀਬ ਘਰ ਦਾ ਪਰਿਵਾਰ ਜੋ ਕੋਈ ਉਹਨਾਂ ਨੂੰ ਕੰਮ ਪੈਂਦਾ ਹੈ, ਕੋਈ ਬਿਜਲੀ ਦਾ, ਪਾਣੀ ਦਾ, ਕੋਈ ਲਾਈਟ ਦਾ, ਕੋਈ ਸੜਕ ਦਾ, ਕੋਈ ਸਫਾਈ ਦਾ, ਉਹ ਵਲੰਟੀਅਰ ਘਰ ਘਰ ਜਾ ਕੇ ਕੰਮ ਕਰਾ ਰਹੇ ਨੇ। ਤੇ ਮੈਂ ਦੱਸਣਾ ਚਾਹੁੰਦਾ ਕਿ ਜਿਹੜੀਆਂ ਇਸ ਤੋਂ ਪਹਿਲਾਂ ਪਾਰਟੀਆਂ ਜਿਹੜੀਆਂ 60 60 70 70 ਸਾਲ ਰਾਜ ਕਰਕੇ ਗਈਆਂ ਨੇ, ਉਹਨਾਂ ਦੇ ਵਿਕਾਸ ਜਿਹੜੇ ਉਹਨਾਂ ਨੇ 50 60 ਸਾਲਾਂ 'ਚ ਨਹੀਂ ਕਰਾਏ, ਜੋ ਸਾਡੀ Aam Aadmi Party ਸਰਕਾਰ ਨੇ 1.5 ਸਾਲਾਂ ਦੇ ਵਿੱਚ ਇੰਨੇ ਕੁ ਕੰਮ ਕਰਾ ਤੇ ਅੱਗੋਂ ਹੋਰ ਇੰਨੇ ਤੋਂ ਵੱਧ ਚੜ੍ਹ ਕੇ ਕੰਮ ਹੋਣਗੇ। ਤੇ ਅੱਜ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਨੇ ਉਹਨਾਂ ਕੋਲੋਂ ਹੋਰ ਤਾਂ ਕੋਈ ਮੁੱਦਾ ਰਹਿ ਨਹੀਂ ਗਿਆ, ਨਾ ਹੀ ਉਹ ਕਿਸੇ ਪਾਰਟੀ ਦੀ ਤਾਂ ਸਾਡੀ ਪਾਰਟੀ ਤਾਰੀਫ ਕਰ ਸਕਦੇ ਨੇ, ਕਿਉਂਕਿ ਉਹਨਾਂ ਨੂੰ ਕਰਨ 'ਚ ਸ਼ਰਮ ਆਉਂਦੀ ਹੈ। ਮਗਰ ਕੁਝ ਸ਼ਖਸ ਐਸੇ ਵੀ ਨੇ ਕਿ ਜਿਹੜੀ ਆਪਣੀ ਪਾਰਟੀ ਦੇ ਪਲੇਟਫਾਰਮ ਤੋਂ ਉੱਪਰ ਉੱਠ ਕੇ ਸਾਡੀ ਪਾਰਟੀ ਦੀ, ਸਾਡੇ MLA ਸਾਹਿਬ ਦੀ ਤਾਰੀਫ ਵੀ ਕਰਦੇ ਹਨ। ਤੇ ਮੈਂ ਉਹ ਭਰਾਵਾਂ ਦਾ ਧੰਨਵਾਦ ਕਰਦਾ ਵਾਂ, ਕਿਉਂਕਿ ਜਦੋਂ ਕੋਈ ਵਿਕਾਸ ਦਾ ਕੰਮ ਕਰਦਾ ਹੋਵੇ ਨਾ, ਉਹਦੀ ਸ਼ਲਾਘਾ ਕਰਨੀ ਚਾਹੀਦੀ ਹੈ, ਨਾ ਹੀ ਕਿ ਉਹਦੀ ਨਿੰਦਾ ਕਰਨੀ ਚਾਹੀਦੀ ਹੈ। ਤੇ ਇਸ ਦੇ ਨਾਲ ਨਾਲ ਮੈਂ ਪਬਲਿਕ ਨੂੰ ਵਿਸ਼ਵਾਸ ਦਿਵਾਉਂਦਾ ਵਾਂ, ਕੋਈ ਵੀ ਤੁਹਾਡੇ ਪਰਸਨਲ ਵੀ ਕੰਮ ਨੇ, ਜਿਹੜੇ ਜਾਇਜ਼ ਮੰਗਾਂ ਤੁਹਾਡੀਆਂ ਨੇ, ਉਹ ਪੂਰੀਆਂ ਕਰਨਗੀਆਂ ਸਾਡੀਆਂ ਸਰਕਾਰਾਂ ਵੀ, ਸਾਡੇ MLA ਸਾਹਿਬ ਵੀ। ਤੇ ਅਸੀਂ ਵੀ ਦਿਨ ਰਾਤ ਤੁਹਾਡੀ ਸੇਵਾ 'ਚ ਲੱਗੇ ਹਾਂ ਤੇ ਲੱਗੇ ਰਹਾਂਗੇ। ਸਾਨੂੰ ਕੰਮ ਕਰਨ ਦਾ ਸ਼ੌਂਕ ਹੈ ਤੇ ਤੁਹਾਡਾ ਕੰਮ ਤੁਹਾਨੂੰ ਪਤਾ ਹੀ ਹੈ, ਸਾਨੂੰ ਜੋਸ਼ ਵੀ ਹੈ ਕੰਮ ਕਰਨ ਦਾ, ਕੰਮ ਕਰਨ ਦਾ ਸ਼ੌਂਕ ਵੀ ਹੈ। ਕੰਮ ਕਰਾਂਗੇ, ਹਰ ਘਰ ਘਰ ਦਸਤਕ ਵੀ ਦਾਂਗੇ ਤੇ ਹਰ ਘਰ ਘਰ ਜਾ ਕੇ ਕੰਮ ਵੀ ਕਰਾਵਾਂਗੇ। ਇੱਕ ਵਾਰੀ ਫੇਰ ਮੈਂ ਪ੍ਰੈਸ ਦੇ ਮਾਧਿਅਮ ਰਾਹੀਂ ਸਾਰੇ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ 15 ਅਗਸਤ ਦੇ ਦਿਹਾੜੇ ਦੀਆਂ ਵੱਧ ਚੜ੍ਹ ਕੇ ਤੁਹਾਨੂੰ ਲੱਖ ਲੱਖ ਵਧਾਈ ਦਿੰਦਾ। ਧੰਨਵਾਦ, ਜੈ ਭਾਰਤ।